ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ, ਸੋ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਤੇ ਲਓ ਜੀ, ਅੱਜ ਆਪਾਂ ਬੈਸਟ ਕਮੈਂਟਰ ਦਾ ਜਿਹੜਾ ਹੈਗਾ ਸੂਟ ਦਿੰਨੇ ਹੁੰਨੇ ਆ, ਬੜਾ ਚਿਰ ਹੋ ਗਿਆ ਦਿੱਤਾ ਹੀ ਨਹੀਂ। ਅੱਜ ਦੋ ਬੈਸਟ ਕਮੈਂਟਰ ਕੱਢਾਂਗੇ ਆਪਾਂ। ਪਹਿਲਾਂ ਆਪਾਂ ਵੀਡੀਓ ਬਣਾ ਲਈਏ।
ਦੋ ਹੀ ਕੱਢਦੇ ਹੁੰਦੇ ਆ।
ਹਾਂ, ਦੋ ਹੀ ਕੱਢਦੇ ਹੁੰਦੇ ਆ ਆਪਾਂ ਮਹੀਨੇ ਬਾਅਦ, ਤੇ ਇਸ ਵਾਰ ਮੈਨੂੰ ਲੱਗਦਾ ਮਹੀਨੇ ਤੋਂ ਵੀ ਥੋੜਾ ਟਾਈਮ ਲਾਤਾ। ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਕੱਢਿਆ ਕਰਾਂਗੇ, ਠੀਕ ਹੈ? ਪਰ ਸਾਡਾ ਸੰਡੇ ਫਿਕਸ ਨਹੀਂ ਹੋਊਗਾ, ਅਸੀਂ ਕਦੇ ਵੀ ਸਡਨਲੀ ਕੱਢਾਂਗੇ। ਤੇ ਲਓ ਜੀ, ਪਹਿਲਾਂ ਆਪਾਂ ਵੀਡੀਓ ਬਣਾ ਲਈਏ, ਉਸ ਤੋਂ ਬਾਅਦ ਸੂਟ ਦਿਖਾ ਕੇ ਤੇ ਫਿਰ ਆਪਾਂ ਬੈਸਟ ਕਮੈਂਟਰ ਦੇ ਸੂਟ ਪਰਚੀ ਕੱਢਾਂਗੇ ਤੇ ਸੂਟ ਦਿਖਾਵਾਂਗੇ, ਠੀਕ ਹੈ ਜੀ। ਜੀ, ਪਹਿਲਾ ਸੂਟ ਦੇਖੋ, ਬਹੁਤ ਸੋਹਣੇ ਸੂਟ ਨੇ, ਬਾਟਿਕ ਪ੍ਰਿੰਟ ਦੇ ਸੂਟ ਮਿਲਣਗੇ ਜੀ ਅੱਜ ਫੇਰ। ਇਹ ਪਹਿਲਾਂ ਅਸੀਂ ਲੈ ਕੇ ਆਏ ਸੀਗੇ, ਉਹਨਾਂ ਵਿੱਚੋਂ ਨਾ ਕੋਈ ਵੀ ਨਹੀਂ ਬਚਿਆ ਸੀ ਤੇ ਡਿਮਾਂਡ ਬਹੁਤ ਜ਼ਿਆਦਾ ਰਹੀ ਇਹਨਾਂ ਸੂਟਾਂ ਦੀ। ਜਿਹੜੀਆਂ ਭੈਣਾਂ ਪਹਿਲਾਂ ਰਹਿ ਗਈਆਂ ਸੀ, ਉਹਨਾਂ ਭੈਣਾਂ ਵਾਸਤੇ ਸਾਨੂੰ ਦੁਬਾਰਾ ਤੋਂ ਇਹ ਸੂਟ ਚੱਕਣੇ ਪਏ ਨੇ। ਲਓ, ਇਹ ਹੈਗਾ ਜੀ ਇਹਦਾ, ਬਿਲਕੁਲ ਕਾਟਨ ਦੇ ਵਿੱਚ ਸੂਟ ਰਹਿਣਗੇ, ਕਲਰ ਕੁਲਰ ਜਾਣ ਦਾ ਕੋਈ ਡਰ ਨਹੀਂ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਤੁਸੀਂ ਇਹਨੂੰ ਨਮਕ ਵਾਲੇ ਪਾਣੀ 'ਚ ਜਾਂ ਫਟਕੜੀ ਵਾਲੇ ਪਾਣੀ ਦੇ ਵਿੱਚ ਅੱਧਾ ਘੰਟਾ ਭਿਉਂ ਕੇ ਜ਼ਰੂਰ ਰੱਖ ਦਿਓ, ਠੀਕ ਹੈ ਜੀ? ਤੇ ਬਾਕੀ ਧਿਆਨ ਰੱਖਿਆ ਕਰੋ, ਛਾਵੇਂ ਛੂਵੇਂ ਸੁਕਾਇਆ ਕਰੋ, ਕਾਟਨ ਹੁੰਦੀ ਹੈ, ਇਹਨੂੰ ਥੋੜਾ ਜਿਹਾ ਧਿਆਨ ਰੱਖਣਾ ਪੈਂਦਾ ਆਪਾਂ ਨੂੰ। ਤੇ ਲੈਂਥ ਦੱਸ ਦਿੰਨੀ ਆ ਮੈਂ ਸ਼ਰਟ ਦੀ ਤੁਹਾਨੂੰ। ਆ ਲਓ ਜੀ, ਸ਼ਰਟ ਦੀ ਲੈਂਥ ਹੈਗੀ ਹੈ 42, ਠੀਕ ਹੈ? ਤੇ ਬਾਕੀ ਪਤਾ ਕੀ ਹੈ ਜੀ, ਅੱਜ ਕੱਲ ਤਾਂ ਡਿਜ਼ਾਈਨਿੰਗ ਵਗੈਰਾ ਹੋ ਜਾਂਦੀ ਹੁੰਦੀ ਹੈ, ਕੁਛ ਮਰਜ਼ੀ ਕਰ ਲਓ, ਕਿਵੇਂ ਵੀ ਵਧਾ ਸਕਦੇ ਹੋ ਲੈਂਥ ਤੁਸੀਂ। ਲੈਂਥ ਤੁਹਾਨੂੰ 42 43 ਮਿਲੂਗੀ ਸਾਰੀਆਂ ਸ਼ਰਟਾਂ ਦੀ। ਤੇ ਸਲਵਾਰ ਦਾ ਕੱਪੜਾ ਜਿਹੜਾ ਉਹ ਜ਼ਿਆਦਾ ਮਿਲੂਗਾ, ਇਸੇ ਕਰਕੇ ਕਿਉਂਕਿ ਇਹਦੇ ਨਾਲ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ ਇਹ ਕੱਪੜੇ ਨਾਲ। ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਕੱਪੜਾ ਤੁਹਾਨੂੰ ਕਿੰਨਾ ਮਿਲੂਗਾ। ਇਹ ਲਗਭਗ 3 ਹੋਊਗਾ ਜੀ, 3 ਤੋਂ ਥੋੜਾ ਬਹੁਤਾ ਘੱਟ ਹੋ ਸਕਦਾ।
ਥੋੜਾ ਹੀ ਘੱਟ ਹੈ।
ਹਾਂ, ਥੋੜਾ ਬਹੁਤਾ ਘੱਟ ਹੋ ਸਕਦਾ 3 ਤੋਂ।
ਪੁੱਠੀ
ਤੇ ਪੁੱਠੀ ਹੋ ਗਈ।
ਬਣ ਜੂ ਇਹਦੇ ਨਾ।
ਹਾਂ, ਕਿਉਂਕਿ ਇਹਦਾ ਕੱਪੜਾ ਬਹੁਤ ਹੈ ਸਲਵਾਰ ਦਾ, ਇਸ ਕਰਕੇ ਤੁਸੀਂ ਇਹਦੀ ਕੋਈ ਡਿਜ਼ਾਈਨਿੰਗ ਬਣਾ ਕੇ ਆਪਣੀ ਸ਼ਰਟ ਦੀ ਲੈਂਥ ਵੀ ਵਧਾ ਸਕਦੇ ਹੋ, ਠੀਕ ਹੈ ਜੀ? ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ, ਕਾਟਨ ਦਾ ਹੀ ਦੁਪੱਟਾ ਮਿਲੂਗਾ, ਦੁਪੱਟਾ 2.25 ਹੋਊਗਾ, ਠੀਕ ਹੈ? ਚੌੜਾਈ ਬਹੁਤ ਜ਼ਿਆਦਾ ਆ ਤੇ ਇਹ ਵਾਲੀ ਡਿਜ਼ਾਈਨਿੰਗ ਹੋਊਗੀ। ਨੇਵੀ ਬਲੂ ਕਲਰ ਦੇ ਵਿੱਚ ਸੂਟ ਹੈਗਾ ਤੇ ਪ੍ਰਾਈਸ ਹੈਗੀ 695। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ 695 ਚ। ਨੈਕਸਟ ਹੈ, ਬਿਲਕੁਲ ਕਾਟਨ ਦੇ ਵਿੱਚ ਸੂਟ ਰਹਿਣਗੇ, ਬਹੁਤ ਸੋਹਣੇ ਸੂਟ ਆ, ਬਾਟਿਕ ਪ੍ਰਿੰਟ ਦੇ ਸੂਟ। ਕਲਰ ਇਹ ਵਾਲਾ ਸਲਵਾਰ ਦਾ ਰਹੂਗਾ, ਇਹ ਵਾਲੀ ਰਹੂਗੀ ਜੀ ਤੁਹਾਡੀ ਸ਼ਰਟ, ਇਹ ਆ ਲਓ। ਠੀਕ ਹੈ, ਇਹ ਬਾਰਡਰ ਰਹੂਗਾ ਜੀ ਸ਼ਰਟ ਦੇ ਉੱਪਰ, ਇਹ ਵਾਲਾ ਸ਼ਰਟ ਤੇ ਬਾਰਡਰ ਰਹੂਗਾ। ਮਹਿਰੂਨ ਕਲਰ ਦੀ ਸਲਵਾਰ, ਮਹਿਰੂਨ ਵੀ ਨਹੀਂ ਲੱਗਦਾ, ਪਤਾ ਨਹੀਂ ਕਿਹੜਾ ਮਹਿਰੂਨ ਜਿਹਾ ਹੈਗਾ, ਅਜੀਬ ਜਿਹਾ ਹੀ ਹੈ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਤੇ ਆਹ ਲਓ, ਕਾਟਨ ਦਾ ਹੀ ਦੁਪੱਟਾ ਰਹੂਗਾ, 2.25 ਮੀਟਰ ਦੁਪੱਟਾ ਹੋਊਗਾ, ਪਰ ਚੌੜਾਈ ਬਹੁਤ ਜ਼ਿਆਦਾ ਹੈ, ਇਸ ਕਰਕੇ ਬਹੁਤ ਵੱਡਾ ਲੱਗਦਾ ਦੁਪੱਟਾ। ਪੱਲੇ ਮਹਿੰਦੀ ਕਲਰ ਦੇ ਆ, ਵਿੱਚੋਂ ਮਹਿਰੂਨ ਕਲਰ ਦਾ ਸੂਟ ਕਾਫੀ ਜ਼ਿਆਦਾ ਸੋਹਣਾ ਲੱਗਦਾ ਇਹ।
2.25 ਤਾਂ ਬਹੁਤ ਹੁੰਦਾ।
ਕੰਟਰਾਸਟ 'ਚ ਬਹੁਤ ਅੱਛਾ ਸੂਟ ਹੈਗਾ ਇਹ। ਤੇ ਪ੍ਰਾਈਸ ਹੈਗੀ ਹੈ ਇਹਦੀ 695 ਰੁਪਏ। 695 ਚ ਸ਼ਿਪਿੰਗ ਫ੍ਰੀ ਸੂਟ ਤੁਹਾਡੇ ਕੋਲ ਆ ਜਾਊਗਾ। ਨੈਕਸਟ ਦੇਖੋ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈਗਾ, ਮਸਟਰਡ ਐਂਡ ਮਹਿਰੂਨ। ਆ ਲਓ, ਇਹ ਸਲਵਾਰ ਹੈ ਤੇ ਇਹ ਹੈਗਾ ਮਸਟਰਡ ਕਲਰ ਦਾ ਸ਼ਰਟ। ਇਹ ਬਾਰਡਰ ਹੈਗਾ ਇਹਦਾ ਸ਼ਰਟ ਦਾ। ਆ ਲਓ ਜੀ, ਇਹ ਵਾਲਾ ਬਾਰਡਰ ਮਿਲੂਗਾ ਸ਼ਰਟ ਦੇ ਉੱਪਰ ਇਹ ਵਾਲਾ, ਠੀਕ ਹੈ। ਕਾਫੀ ਜ਼ਿਆਦਾ ਸੋਹਣਾ ਹੈ, ਮਹਿਰੂਨ ਐਂਡ ਮਸਟਰਡ ਕੰਟਰਾਸਟ ਕਾਫੀ ਵਧੀਆ ਲੱਗਦਾ ਹੈ। ਕਾਫੀ ਡਿਮਾਂਡ 'ਚ ਰਹੇ ਆ ਜੀ ਇਹ ਵਾਲੇ ਸੂਟ ਆਪਣੇ, ਤਾਂ ਸਾਨੂੰ ਇਹ ਦੁਬਾਰਾ ਤੋਂ ਫਿਰ ਲੈ ਕੇ ਆਉਣੇ ਪਏ ਨੇ ਸੂਟ। ਤੇ ਇਹ ਵਾਲਾ ਹੈਗਾ ਇਹਦਾ ਦੁਪੱਟਾ, ਠੀਕ ਹੈ। ਬਹੁਤ ਪਿਆਰੇ ਸੂਟ ਹੈ। ਪ੍ਰਾਈਸ ਹੈਗੀ 695। ਇਹ ਹੈਗਾ ਜੀ ਬਲੈਕ ਕਲਰ ਦੇ ਵਿੱਚ। ਇਹ ਵਾਲੀ ਸਲਵਾਰ ਰਹੂਗੀ, ਇਹ ਸ਼ਰਟ, ਸੌਰੀ, ਇਹ ਸਲਵਾਰ, ਇਹ ਦੁਪੱਟਾ ਤੇ ਇਹ ਵਾਲੀ ਸ਼ਰਟ।
ਦੁਪੱਟਾ ਹੈ।
ਆ ਲਓ, ਇਹ ਆ ਹੈਗਾ ਇਹਦਾ ਬਾਰਡਰ, ਠੀਕ ਹੈ ਜੀ। ਇਹ ਲਓ, ਪ੍ਰਾਈਸ ਉਹੀ ਹੈ 695 ਰੁਪਏ। 695 ਚ ਘਰ ਪਹੁੰਚ ਜੂਗਾ ਤੁਹਾਡੇ ਸੂਟ, ਗਰਮੀ 'ਚ ਬਾਹਰ ਨਿਕਲਣ ਦੀ ਲੋੜ ਵੀ ਨਹੀਂ ਪੈਣੀ ਤੁਹਾਨੂੰ। ਲਓ ਜੀ, ਅਗਲਾ ਦੇਖੋ, ਇਹ ਸਾਰਾ ਮਹਿਰੂਨ ਕਲਰ ਦੇ ਵਿੱਚ ਸੂਟ ਹੈ। ਆਹ ਸਲਵਾਰ, ਠੀਕ ਹੈ, ਇਹ ਦੁਪੱਟਾ ਤੇ ਇਹ ਹੈਗੀ ਇਹਦੀ ਸ਼ਰਟ। ਸ਼ਰਟ ਦੇ ਘੇਰੇ ਦੇ ਉੱਪਰ ਤੁਹਾਨੂੰ ਉਸੇ ਤਰ੍ਹਾਂ ਹੀ ਫੇਰ ਆਹ ਵਾਲਾ ਬਾਰਡਰ ਮਿਲ ਜੂਗਾ, ਠੀਕ ਹੈ। ਬਹੁਤ ਸੋਹਣਾ ਜਿਹਾ ਸੂਟ ਹੈ ਤੇ ਸੋਹਣਾ ਜਿਹਾ ਕਲਰ ਹੈਗਾ। ਸਾਰੇ ਸੂਟ ਬੜੇ ਪਿਆਰੇ ਨੇ। ਮਿੰਟ ਇੱਕ ਲਾਇਓ, ਫਿਰ ਰਹਿ ਜਾਂਦੀਆਂ ਨੇ ਭੈਣਾਂ ਦੁਬਾਰਾ ਦੁਬਾਰਾ ਤੋਂ। ਆ ਲਓ, ਇਹ ਹੈਗਾ ਜੀ ਸ਼ਰਟ ਪਿੰਕ ਕਲਰ ਦੇ ਵਿੱਚ। ਆ ਲਓ, ਇਹ ਇਹਦਾ ਬਾਰਡਰ ਮਿਲੂਗਾ ਘੇਰੇ ਤੇ, ਆਹ ਵਾਲਾ ਬਾਰਡਰ ਮਿਲੂਗਾ, ਠੀਕ ਹੈ। ਇਹ ਆਪਣੇ ਕੋਲੇ ਦੋ ਪੀਸ ਹੈਗੇ ਨੇ ਮਜੰਟਾ ਵਾਲੇ। ਇਹ ਹੈ ਆਪਣੇ ਕੋਲੇ ਜੀ ਦੁਪੱਟਾ, ਠੀਕ ਹੈ। ਇਹ ਹੈਗੀ ਸਲਵਾਰ। ਲਓ ਜੀ, ਪਿੰਕ ਕਲਰ ਦੇ ਵਿੱਚ ਹੈ, ਕਾਫੀ ਪਿਆਰਾ ਲੱਗਦਾ ਸੂਟ। ਅੱਖਾਂ ਨੂੰ ਖਾਣ ਵਾਲਾ ਪਿੰਕ ਨਹੀਂ ਹੈਗਾ ਜੀ, ਬਹੁਤ ਪਿਆਰਾ ਜਿਹਾ ਪਿੰਕ ਹੈਗਾ। 695। ਲਓ ਜੀ, ਅਗਲਾ ਦੇਖੋ ਕਲਰ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ, ਡਿਫਰੈਂਟ ਜਿਹਾ ਹੀ ਕਲਰ ਹੈਗਾ ਇਹ। ਆਹ ਸਲਵਾਰ ਹੈਗੀ ਹੈ ਇਹਦੀ ਬਲੈਕਿਸ਼ ਮਹਿਰੂਨ ਕਲਰ ਦੇ ਵਿੱਚ। ਆਹ ਥੋੜਾ ਜਿਹਾ ਪੀਚ ਜਿਹਾ ਕਲਰ ਆ ਜਾਂਦਾ ਹੈ ਨਾ, ਪਤਾ ਨਹੀਂ ਕਿਹੜਾ ਪੀਚ ਹੈ ਇਹ।
ਸਹੀ ਹੈ।
ਸਹੀ ਹੈ, ਹਾਂ ਸਹੀ ਆ ਰਿਹਾ। ਤੇ ਇਹ ਹੈਗੀ ਆ ਜੀ ਇਹਦਾ ਦੁਪੱਟਾ, ਠੀਕ ਹੈ। ਦੁਪੱਟੇ ਦੀ ਆ ਕੰਨੀ ਹੈ ਤੇ ਬਾਰਡਰ ਸਾਰਿਆਂ ਦਾ ਸੇਮ ਜਿਹਾ ਹੀ ਹੋਊਗਾ ਤਕਰੀਬਨ, ਮੇਰਾ ਖਿਆਲ ਹੈ। ਚੌੜਾ ਬਾਰਡਰ ਨਹੀਂ, ਇਹਦਾ ਚੌੜਾ ਬਾਰਡਰ ਨਹੀਂ ਹੈਗਾ। ਇਹਦਾ ਦੁਪੱਟਾ ਵੀ ਉਸੇ ਤਰ੍ਹਾਂ ਹੀ ਹੈ, ਪੱਲਾ ਵੀ ਉਵੇਂ ਹੀ ਜਿਸ ਤਰ੍ਹਾਂ ਦੀ ਕੰਨੀ ਹੈ, ਠੀਕ ਹੈ। ਲਓ, ਤੇ ਇਹ ਹੈਗਾ ਇਹਦਾ ਸ਼ਰਟ, ਸ਼ਰਟ ਦਾ ਇਹ ਬਾਰਡਰ, ਇਹ ਵਾਲਾ, ਠੀਕ ਹੈ ਜੀ, ਮਿੰਟੋ ਮਿੰਟੀ ਚੱਕਣ ਵਾਲੇ ਸੂਟ ਆ 695 ਦੇ ਵਿੱਚ। ਲਓ, ਇਹ ਸੀ ਗ੍ਰੀਨ ਹੈ, ਡਾਰਕ ਸੀ ਗ੍ਰੀਨ ਹੁੰਦਾ ਜਿਹੜਾ। ਇਹ ਵਾਲੀ ਸਲਵਾਰ, ਸਲਵਾਰ ਦਾ ਡਿਜ਼ਾਈਨ ਦੇਖ ਲਓ, ਇਹ ਵਾਲੇ ਫਲਾਵਰ ਹੋਣਗੇ ਸਲਵਾਰ ਦੇ ਉੱਪਰ। 2.5 ਤੋਂ ਉੱਪਰ ਹੋਊਗੀ, 3 ਤੋਂ ਘੱਟ ਹੋਊਗੀ ਸਲਵਾਰ। ਇਹ ਵਾਲਾ ਦੁਪੱਟਾ ਮਿਲੂਗਾ ਕਾਟਨ ਦੇ ਵਿੱਚ, ਠੀਕ ਹੈ। ਹੁਣ ਮੈਂ ਇਹਦਾ ਥੋੜਾ ਬਾਰਡਰ ਵੀ ਦੇਖ ਲਾਂ, ਬਾਰਡਰ ਚੌੜੇ ਵਾਲਾ ਹੈ, ਚੌੜੇ ਪੱਲੇ ਦਾ ਬਾਰਡਰ ਹੈ ਜੀ ਇਹਦਾ। ਲਓ, ਇਹ ਹੈਗਾ ਜੀ ਇਹਦਾ ਸ਼ਰਟ। ਸ਼ਰਟ ਦੀ ਪ੍ਰਿੰਟਿੰਗ ਦੇਖੋ, ਬੜੀ ਸੋਹਣੀ ਹੈ। ਆ ਲਓ, ਆ ਇਹਦਾ ਬਾਰਡਰ ਹੈ ਤੇ ਆਹ ਵਿੱਚੋਂ ਪ੍ਰਿੰਟਿੰਗ ਹੈ, ਵਿੱਚ ਫੁੱਲ ਜਿਹੇ ਵੀ ਹੈਗੇ ਨੇ, ਬਹੁਤ ਸੋਹਣਾ ਲੱਗਦਾ ਹੈ। ਲਓ, 695 ਚ। ਨੈਕਸਟ ਦੇਖੋ, ਕਲਰ ਸਾਰੇ ਇੱਕ ਤੋਂ ਇੱਕ ਹੈ, ਕੋਈ ਘੱਟ ਨਹੀਂ ਹੈ ਕਿਸੇ ਤੋਂ। ਇਹ ਕਿਹੜਾ ਕਲਰ ਹੈਗਾ? ਫਾਲਸਾ ਜਿਹਾ ਕਲਰ ਲੱਗਦਾ ਇਹ ਮੈਨੂੰ। ਇਹ ਸਲਵਾਰ ਹੈ, ਕਾਟਨ ਦੀ ਸਲਵਾਰ। ਇਹ ਵਾਲਾ ਦੁਪੱਟਾ, ਦੁਪੱਟੇ ਦਾ ਬਾਰਡਰ ਦਿਖਾ ਦਿੰਨੀ ਆ, ਚੌੜਾ ਬਾਰਡਰ ਹੈ ਪਿੱਛੇ, ਠੀਕ ਹੈ। ਤੇ ਵਾਈਨ ਸ਼ੇਡ ਹੈ ਜੀ, ਫਾਲਸਾ ਵੀ ਕਹਿ ਦਿੰਦੇ ਆ ਜਿਹਨੂੰ ਤੁਸੀਂ। ਤੇ ਆਹ ਹੈਗਾ ਇਹਦਾ ਸ਼ਰਟ, ਤੇ ਸ਼ਰਟ ਦੇ ਉੱਪਰ ਇਹ ਵਾਲਾ ਬਾਰਡਰ ਘੇਰੇ ਤੇ, ਠੀਕ ਹੈ। ਅੱਗੇ ਪਿੱਛੇ ਆ ਜਾਊਗਾ, ਬਾਜੂ ਤੇ ਵੀ ਆ ਜਾਊਗਾ ਇਹ। ਬਹੁਤ ਸੋਹਣਾ ਪ੍ਰਿੰਟ ਹੈ, ਕਲਰ ਪ੍ਰਿੰਟ ਬਹੁਤ ਪਿਆਰਾ ਜੀ। ਨੈਕਸਟ ਦੇਖੋ ਜੀ, ਇਹ ਵਾਲਾ ਆਪਣੇ ਕੋਲ ਸ਼ਾਇਦ ਹੋਰ ਵੀ ਹੈਗਾ ਇੱਕ, ਹਨਾ? ਮੈਨੂੰ ਲੱਗਦਾ ਹੈ ਵੀ ਸ਼ਾਇਦ ਇਹ ਸੂਟ ਵੀ ਤੁਹਾਨੂੰ ਦੋ ਮਿਲ ਸਕਦੇ ਆ। ਆਹ ਦੇਖੋ, ਮਹਿਰੂਨ ਦੀ ਸਲਵਾਰ ਹੈਗੀ ਹੈ, ਇਹ ਵਾਲਾ ਪ੍ਰਿੰਟ ਹੋਊਗਾ, ਠੀਕ ਹੈ। ਇਹ ਦੁਪੱਟਾ, ਇਹ ਇਹਦਾ ਦੁਪੱਟੇ ਦਾ ਚੌੜਾ ਪੱਲਾ, ਠੀਕ ਹੈ ਜੀ। ਕੰਟਰਾਸਟ ਦੇ ਵਿੱਚ ਹੈ ਇਹ ਸੂਟ। ਤੇ ਇਹ ਹੈਗੀ ਸ਼ਰਟ। ਤੇ ਸ਼ਰਟ ਦਾ ਤੁਹਾਨੂੰ ਪਤਾ ਹੀ ਹੈ, ਸਾਰਿਆਂ ਦੇ ਬਾਰਡਰ ਇੱਕੋ ਜਿਹਾ ਹੀ ਹੈ, ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਉਦਾਂ ਦਾ ਹੀ ਬਾਰਡਰ ਹੈ ਸਾਰਿਆਂ ਦੇ, ਨਾਲ ਦਾ ਹੀ ਬਾਰਡਰ ਹੈ, ਕੋਈ ਮਹਿਰੂਨ ਬਾਰਡਰ ਨਹੀਂ ਹੈਗਾ ਇਹਦਾ। ਆਹ ਦੇਖੋ, ਠੀਕ ਹੈ, ਪੀਲਾ ਜਿਹਾ ਕਲਰ ਹੈਗਾ। ਲਓ, ਨੈਕਸਟ ਦੇਖੋ, ਜਾਮਣੀ ਕਲਰ ਦੇ ਵਿੱਚ, ਜਾਮਣੀ ਐਂਡ ਮਹਿੰਦੀ, ਬਹੁਤ ਸੋਹਣਾ ਸੂਟ ਹੈ। ਆਹ ਲਓ, ਠੀਕ ਹੈ, ਆਹ ਸਲਵਾਰ ਤੇ ਆਹ ਦੁਪੱਟਾ, ਤੇ ਦੁਪੱਟੇ ਦਾ ਬਾਰਡਰ ਜਾਮਣੀ ਬਾਰਡਰ ਚੌੜਾ। ਤੇ ਇਹ ਹੈਗਾ ਜੀ ਇਹਦਾ ਸ਼ਰਟ, ਸ਼ਰਟ ਤੇ ਉਦਾਂ ਹੀ ਬਾਰਡਰ ਬਣਿਆ ਹੋਇਆ, ਠੀਕ ਹੈ। ਆ ਲਓ, ਬਹੁਤ ਪਿਆਰਾ ਸੂਟ ਹੈ ਜੀ, 695 ਚ। ਅਗਲਾ ਦੇਖੋ, ਹੈਲੋ।
ਕੱਟਿਆ ਗਿਆ।
ਲਓ ਜੀ, ਅਗਲਾ ਸੂਟ ਦੇਖੋ। ਇਹ ਹੈਗੀ ਹੈ ਸਲਵਾਰ ਤੇ ਇਹ ਹੈ ਇਹਦਾ ਦੁਪੱਟਾ, ਕਾਟਨ ਦਾ ਦੁਪੱਟਾ, ਚੌੜੇ ਪੱਲੇ ਨਾਲ ਕੰਟਰਾਸਟ ਦੇ ਵਿੱਚ ਤੁਹਾਨੂੰ ਇਹ ਦੁਪੱਟਾ ਮਿਲੂਗਾ। ਤੇ ਮੈਨੂੰ ਥੋੜਾ ਜਿਹਾ ਨਾ ਇਹ ਪੈਟਰੋਲ ਕਲਰ ਜਿਹਾ ਲੱਗ ਰਿਹਾ ਹੈ ਸੂਟ ਦਾ। ਇਹ ਵਾਲੀ ਡਿਜ਼ਾਈਨਿੰਗ ਹੈ ਸ਼ਰਟ ਦੀ, ਠੀਕ ਹੈ ਜੀ। ਤੇ ਇਹ ਵਾਲਾ ਇਹਦਾ ਬਾਰਡਰ ਹੋਊਗਾ ਸ਼ਰਟ ਦਾ।
ਅੱਛਾ, ਸਹੀ ਆ।
ਹਾਂ, ਸਹੀ ਹੈ, ਹਾਂ, ਬਿਲਕੁਲ ਸਹੀ ਆ ਰਿਹਾ ਜੀ ਕਲਰ। ਤੇ 695 ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੋਣਗੇ। ਬਹੁਤ ਸੋਹਣੀ ਕਾਟਨ ਮਿਲੂਗੀ, ਬਹੁਤ ਵਧੀਆ ਕਾਟਨ ਹੈ। ਤੇ ਇਹ ਵਾਲੀ ਇਹਦੇ ਨਾਲ ਤੁਹਾਨੂੰ ਸਲਵਾਰ ਮਿਲੂਗੀ, ਬਹੁਤ ਪਿਆਰੀ ਜਿਹੀ ਸਲਵਾਰ ਹੈ ਇਸ ਤਰ੍ਹਾਂ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਦੁਪੱਟਾ ਵੀ ਕਾਫੀ ਸੋਹਣਾ ਹੈ ਇਹਦਾ। ਆਹ ਲਓ, ਇਹ ਇਸ ਤਰ੍ਹਾਂ ਦਾ ਦੁਪੱਟਾ ਮਿਲੂਗਾ, ਕਾਟਨ ਦੇ ਵਿੱਚ ਦੁਪੱਟਾ ਹੈਗਾ, 2.25 ਮੀਟਰ ਦੁਪੱਟਾ ਮਿਲੂਗਾ। ਤੇ ਪ੍ਰਾਈਸ ਮਿਲੂਗੀ ਜੀ ਇਹਦੀ 695 ਰੁਪਏ, ਠੀਕ ਹੈ ਜੀ। ਤੇ ਨੈਕਸਟ ਦੇਖੋ, ਹੁਣ ਮੈਂ ਨਾ ਤੁਹਾਨੂੰ ਦੋ ਤਿੰਨ ਸੂਟ ਦਿਖਾਉਣੇ ਆ ਜੀ ਰਾਮਟੈਕਸ ਦੇ। ਕਈ ਭੈਣਾਂ ਨੂੰ ਰਾਮਟੈਕਸ ਦੇ ਸੂਟ ਚਾਹੀਦੇ ਹੁੰਦੇ ਨੇ। ਜੋ ਜੋ ਸਾਡੇ ਕੋਲੇ ਬਚੇ ਹੋਏ ਨੇ, ਮੈਂ ਦੋ ਦੋ ਚਾਰ ਚਾਰ ਤੁਹਾਨੂੰ ਦਿਖਾ ਦਿੰਨੀ ਆ। ਲਓ, ਇਹ ਹੈਗੀ ਹੈ ਇਹਦੀ ਸ਼ਰਟ। ਲਓ, ਬੀਬੀ ਦੇ ਨਾਲ ਦਾ ਜਿਹੜੇ ਸੂਟ ਪਾਉਣਾ ਚਾਹੁੰਦੇ ਨੇ, ਉਹ ਇਹ ਲੈ ਸਕਦੇ ਨੇ। ਇਹ ਸਲਵਾਰ ਹੈ, 2.5 ਮੀਟਰ ਦੀ ਸਲਵਾਰ ਤੇ 2.5 ਮੀਟਰ ਦੀ ਸ਼ਰਟ, ਠੀਕ ਹੈ। ਰਾਮਟੈਕਸ ਦਾ ਸੂਟ ਤੇ ਇਹ ਮਿਲੂਗਾ 650 ਦੇ ਵਿੱਚ ਤੁਹਾਨੂੰ। ਅਗਲਾ ਇਹਦੇ ਵਿੱਚ ਤੁਸੀਂ ਕਲਰ ਦੇਖ ਲਓ। ਆ ਲਓ, ਬੜਾ ਸੋਹਣਾ ਜਿਹਾ ਕਲਰ ਹੈ, ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬਰੀਕ ਬਰੀਕ ਬੂਟੀ ਹੈ ਤੇ ਆਹ ਵਾਲੀ ਸਲਵਾਰ ਹੈ ਲਾਈਨਾਂ ਜਿਹੀਆਂ ਵਾਲੀ, ਬਹੁਤ ਸੋਹਣਾ ਸੂਟ ਹੈ। ਇਹ ਵੀ 650 ਚ ਮਿਲੂਗਾ। ਦੋ ਕਲਰ ਹੈ ਜੀ ਇਹਦੇ ਚ ਆਪਣੇ ਕੋਲੇ, ਬਸ ਆਹ ਦੋ ਹੀ ਸੂਟ ਨੇ। ਤੇ ਇੱਕ ਸੂਟ ਆਹ ਦੇਖ ਲਓ ਰਾਮਟੈਕਸ ਦਾ।
ਇਹ ਵੀ ਇੱਕੋ ਹੀ ਆ।
ਉਹ ਕਿੰਨੇ ਦੇ ਬੋਲੇ ਮੈਂ? 650 ਦਾ ਕਿਹਾ? ਹਾਂ, ਠੀਕ ਹੈ। ਤੇ ਲਓ ਜੀ, ਆਹ ਵਾਲਾ।
ਇਹ 650 ਦੀ ਆ।
ਹਾਂ, ਉਹ 650। ਲਓ ਜੀ, ਆਹ ਦੇਖ ਲਓ, ਬਹੁਤ ਪਿਆਰੇ ਸੂਟ ਹੈ। ਤੇ 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਸਲਵਾਰ, ਇਹ ਵੀ ਰਾਮਟੈਕਸ ਦਾ ਸੂਟ ਹੈ 650 ਦੇ ਵਿੱਚ, ਠੀਕ ਹੈ ਜੀ। ਤੇ ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਲਓ ਜੀ, ਸ਼ੁਰੂ ਕਰਦੇ ਹਾਂ ਆਪਾਂ। ਬੈਸਟ ਕਮੈਂਟਰ ਵਾਸਤੇ ਕੋਈ ਵੀਡੀਓ ਚੁੱਕ ਲੈਂਦੇ ਹਾਂ। ਲਓ ਜੀ, ਆਪਾਂ ਵੀਡੀਓ ਲਈ ਹੈਗੀ ਹੈ, ਮੈਂ ਡੇਟ ਦੱਸ ਦਿੰਨੀ ਆ ਤੁਹਾਨੂੰ, 26/4/25 ਦੀ ਵੀਡੀਓ ਹੈਗੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice. ਲਓ ਜੀ, ਹੁਣ ਆਪਾਂ ਇਹਦੇ ਕਮੈਂਟ ਦੇਖ ਲੈਂਦੇ ਆ। ਦਿਖ ਰਿਹਾ ਪਿੱਛੇ ਦੇ? ਲਓ ਜੀ, NKRD4WO ਇਹਨਾਂ ਦਾ ਬਸ RD, sorry, ਇਹੀ ਹੈ ਇਹਨਾਂ ਦੀ ID। ਇਹਨਾਂ ਨੂੰ ਚੱਕਦੇ ਆ। 50 ਕਮੈਂਟਸ ਨੇ ਜੀ, ਇਹਨਾਂ ਨੂੰ ਤਾਂ ਆਪਾਂ ਛੱਡ ਦਈਏ ਮੇਰਾ ਖਿਆਲ ਹੈ ਹੁਣ। ਚਲੋ, ਸਕਰੀਨਸ਼ਾਟ ਤਾਂ ਲੈ ਲੈਂਦੇ ਆ ਇਹਨਾਂ ਦਾ। ਨੈਕਸਟ ਹੈ ਉੱਪਰੋਂ ਦਿਖ ਨਹੀਂ ਰਹੇ। ਕਮਲਜੀਤ ਕੌਰ, ਇਹਨਾਂ ਨੂੰ ਚੱਕ ਲੈਂਦੇ ਹਾਂ ਆਪਾਂ, ਇਹਨਾਂ ਦੀ ਆਈਡੀ ਦੇਖ ਲੈਂਦੇ ਹਾਂ। 100 ਪਲੱਸ ਕਮੈਂਟ ਨੇ ਜੀ। ਲਓ ਜੀ, ਨੈਕਸਟ ਦੇਖੋ, ਆਪਾਂ ਨਾ 6 ਕਮੈਂਟਰ ਕੱਢਣੇ ਹੈਗੇ ਆ ਤੇ ਉਦੋਂ ਬਾਅਦ ਉਹਦੇ ਵਿੱਚੋਂ ਦੋ ਚੱਕਾਂਗੇ ਆਪਾਂ। ਲਓ ਜੀ, ਇਹ ਤਾਂ ਹੁਣ ਪਹਿਲਾਂ ਆ ਹੀ ਚੁੱਕਿਆ, ਇਹਨੂੰ ਦੁਬਾਰਾ ਵੀ ਦੇਖੋ। ਉਹੀ ਮੁੜ ਕੇ ਉਹੀ ਆਈ ਜਾਂਦਾ। ਲਓ ਜੀ, ਮਨਰਾਜ ਸਿੰਘ, ਮਨਰਾਜ ਸਿੰਘ ਦੀ ਆਈਡੀ ਤੋਂ 100 ਪਲੱਸ ਕਮੈਂਟ ਨੇ। ਅੰਮ੍ਰਿਤਪਾਲ ਸਿੱਧੂ, 100 ਪਲੱਸ ਕਮੈਂਟ। ਚਾਰ ਹੋ ਗਏ ਮੇਰੇ ਖਿਆਲ।
ਛੇ ਚੱਕਣੇ।
ਲਓ ਜੀ, ਇਹ ਇਹਨਾਂ ਦੀ ਆਈਡੀ ਸ਼ੋ ਨਹੀਂ ਹੋ ਰਹੀ ਤੇ ਇਹ ਹੈਗੇ ਨੇ ਜਤਿੰਦਰ ਰਾਏ, 100 ਪਲੱਸ ਕਮੈਂਟ ਨੇ। ਲਓ ਜੀ, ਇੱਕ ਹੋਰ ਦੇਖ ਲਈਏ ਆਪਾਂ। ਇਹ ਤਾਂ ਉਹੀ ਦੁਬਾਰਾ ਫੇਰ ਆ, ਇਹ ਆ ਚੁੱਕੇ ਨੇ ਜੀ ਪਹਿਲਾਂ, ਬਾਰ-ਬਾਰ ਨਹੀਂ ਆਪਾਂ ਲਵਾਂਗੇ। ਫਿਰ ਆਪਾਂ ਨੈਕਸਟ ਕੰਸੀਡਰ ਕਰ ਲਾਂਗੇ। ਹੁਣ ਵਾਹਿਗੁਰੂ 4993, ਠੀਕ ਹੈ, ਇਹਨਾਂ ਦੇ ਵੀ 100 ਪਲੱਸ ਕਮੈਂਟ ਨੇ। ਲਓ ਜੀ, 6 ਹੋ ਚੁੱਕੇ ਨੇ। ਇੱਕ 50 ਵਾਲੇ ਸੀਗੇ ਤੇ ਬਾਕੀ ਸਾਰੇ 100 ਵਾਲੇ ਸੀਗੇ, ਠੀਕ ਹੈ। ਹੁਣ 50 ਵਾਲੇ ਤਾਂ ਰੇਸ ਤੋਂ ਬਾਹਰ ਹੋ ਗਏ ਨੇ, ਤਾਂ ਆਪਾਂ ਇਹਨੂੰ ਇੱਕ ਹੋਰ ਦੇਖਣਾ ਪਊਗਾ, ਕਿਉਂਕਿ ਆਪਾਂ ਇੱਕੋ ਜਿਹੇ ਕਮੈਂਟ, ਜਿਨ੍ਹਾਂ ਦੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਨੇ, ਉਹਨਾਂ ਚੋਂ ਚੱਕਾਂਗੇ ਆਪਾਂ। ਜੈਸਮੀਨ ਕੌਰ, 100 ਪਲੱਸ ਕਮੈਂਟ ਨੇ। ਲਓ ਜੀ, 6 ਹੋ ਚੁੱਕੇ ਨੇ ਹੁਣ।
ਹੋ ਗਏ।
ਤੇ ਹੁਣ ਆਪਾਂ ਇਹਨਾਂ ਦੇ ਨਾਮ ਦੀਆਂ ਪਰਚੀਆਂ ਪਾ ਲੈਂਦੇ ਹਾਂ। ਲਓ, ਸਕਰੀਨਸ਼ਾਟ ਆਪਾਂ ਲੈ ਚੁੱਕੇ ਹਾਂ।
ਇਹਨਾਂ ਨੂੰ ਸੂਟ ਮਿਲ ਜਾਣਗੇ।
ਲਓ ਜੀ, ਇੱਕ ਤਾਂ ਹੈਗੇ ਨੇ ਇਹ ਜੈਸਮੀਨ ਕੌਰ ਦੀ ਆਈਡੀ ਤੋਂ, ਪਰਮਿੰਦਰ ਕੌਰ ਜੀ ਨੇ ਇਹ, ਜਸਮੀਨ ਕੌਰ 1692। ਠੀਕ ਹੈ ਜੀ। ਨੈਕਸਟ ਹੈਗੇ ਵਾਹਿਗੁਰੂ ਜੀ, ਵਾਹਿਗੁਰੂ 4993, ਠੀਕ ਹੈ। ਅਗਲੇ ਹੈਗੇ ਆ ਜਤਿੰਦਰ ਰਾਏ। ਨੈਕਸਟ ਹੈ ਅੰਮ੍ਰਿਤਪਾਲ ਸਿੱਧੂ। ਲਓ ਜੀ, ਮਨਰਾਜ ਸਿੰਘ।
ਲਓ, 6 ਹੋ ਗਏ? ਨਹੀਂ, ਇੱਕ ਰਹਿ ਗਈ ਹਜੇ। ਕਮਲਜੀਤ। ਕਮਲਜੀਤ ID 7XK, ਧਿਆਨ ਨਾਲ ਸੁਣ ਲਿਓ ਜੀ, ID 7XK, ਠੀਕ ਹੈ ਜੀ। ਲਓ, 6 ਹੋ ਚੁੱਕੀਆਂ ਨੇ ਪਰਚੀਆਂ। ਹੁਣ ਆਪਾਂ ਇਹਨਾਂ ਨੂੰ ਫੋਲਡ ਕਰਦੇ ਹਾਂ, ਤੁਹਾਡੇ ਸਾਹਮਣੇ ਹੀ ਫੋਲਡ ਕਰਾਂਗੇ। ਲਓ, ਲਓ ਜੀ। ਅੱਜ ਆਪਣੇ ਕੋਲੇ ਨਾ ਇੱਕ ਬੱਚਾ ਆਇਆ ਹੋਇਆ ਹੈ, ਆਪਾਂ ਉਹਦੇ ਤੋਂ ਪਰਚੀ ਚੁਕਾਵਾਂਗੇ।
ਆਹੋ।
ਠੀਕ ਹੈ ਜੀ, ਅੱਜ ਉਹਦੀ ਹੈਲਪ ਲਵਾਂਗੇ ਆਪਾਂ।
ਸਾਡਾ ਬੱਚਾ ਆਇਆ।
ਤੇ ਸੋਹਣਾ ਜਿਹਾ ਬੱਚਾ ਦਿਖਾਵਾਂਗੇ ਵੀ ਤੁਹਾਨੂੰ। ਨਾਮ ਕੀ ਹੈ ਪੁੱਤ ਤੇਰਾ?
ਫਿਰ ਕੀ ਹੈਗਾ ਪੁੱਤ?
ਕੀ ਨਾਮ? ਸਹਿਜਪ੍ਰੀਤ?
ਸਹਿਜਵੀਰ।
ਸਹਿਬਵੀਰ?
ਸਹਿਜਵੀਰ।
ਸਹਿਜਵੀਰ।
ਸਹਿਜਵੀਰ। ਲਓ ਜੀ, ਸਹਿਜਵੀਰ ਆ ਆਇਆ ਹੋਇਆ ਆਪਣੇ ਕੋਲੇ। ਆ ਲਓ, ਮੈਂ ਤੁਹਾਨੂੰ ਸਹਿਜਵੀਰ ਨੂੰ ਮਿਲਾਵਾਂ ਪਹਿਲਾਂ। ਲੈ ਸਹਿਜਵੀਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖੋ ਗੁਰਸਿੱਖ ਮੁੰਡਾ ਕਿੰਨਾ ਸੋਹਣਾ ਹਨਾ। ਤੇ ਲਓ, ਆਪਾਂ ਸਹਿਜਵੀਰ ਤੋਂ ਚੁਕਾਉਣੇ ਆ ਅੱਜ ਪਰਚੀ। ਲੈ ਸਹਿਜਵੀਰ, ਮੈਂ ਪਰਚੀਆਂ ਸਿੱਟਦੀ ਆ।
ਸ੍ਰੀ ਸਾਹਿਬ ਨਹੀਂ ਪਾਏ ਥੱਲੇ ਦੀ।
ਕੋਈ ਵੀ ਆਪਾਂ ਦੋ ਪਰਚੀਆਂ ਚੱਕਣੀਆਂ ਨੇ, ਠੀਕ ਹੈ? ਠੀਕ ਹੈ। ਲਓ, ਕੋਈ ਦੋ ਪਰਚੀਆਂ ਚੱਕ ਲੈ, ਬੋਲ ਦੇ, ਨਾਮ ਬੋਲ ਦੇ।
ਦੋ ਚੱਕ।
ਕਮਲਜੀਤ ID 7XK।
Kamaljit ID 7XK। Next.
Manraj Singh.
Manraj Singh. ਲੈ ਦੇ ਦੇ ਫਿਰ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਵਧਾਈਆਂ ਹੋਣ ਜੀ ਸਾਨੂੰ।
ਆ ਲਓ, ਫੜੀ ਬੀਬੀ, ਲੈ ਮੈਂ ਬੋਲਦਾ। ਹਾਂਜੀ, ਕਮਲਜੀਤ ਜੀ ਐਂਡ ਮਨਰਾਜ ਸਿੰਘ the ID ਤੋਂ ਭੈਣ ਨੂੰ ਬਹੁਤ ਬਹੁਤ ਮੁਬਾਰਕਾਂ। ਦੋਨਾਂ ਭੈਣਾਂ ਨੂੰ ਸਾਡੇ ਸਾਰਿਆਂ ਵੱਲੋਂ ਮੁਬਾਰਕਾਂ। ਤੇ ਅੱਜ ਸੋਹਣੇ ਜਿਹੇ ਬੱਚੇ ਨੇ ਪਰਚੀ ਚੱਕੀ ਹੈ ਤੁਹਾਡੀ, ਠੀਕ ਹੈ। ਬੱਚੇ ਰੱਬ ਦਾ ਰੂਪ ਹੁੰਦੇ ਨੇ, ਹਨਾ।
ਹਾਂ।
ਤੇ ਲਓ ਜੀ, ਬਹੁਤ ਹੀ ਮੁਬਾਰਕਾਂ ਤੁਹਾਨੂੰ। ਤੇ ਤੁਸੀਂ ਆਪਣੀ ਆਈਡੀ ਦਾ ਸਕਰੀਨਸ਼ਾਟ ਲੈ ਕੇ ਸਾਨੂੰ ਜ਼ਰੂਰ ਭੇਜ ਦਿਓ। ਤੇ ਜਿਹੜੇ ਤੁਹਾਨੂੰ ਸੂਟ ਆ ਰਹੇ ਨੇ, ਉਹ ਰਾਮਟੈਕਸ ਦੇ ਸੂਟ ਆਉਣਗੇ ਜੀ। ਆ ਲਓ, ਇਹ ਵਾਲੀ ਸਲਵਾਰ ਹੈ ਤੇ ਇਹ ਵਾਲੀ ਤੁਹਾਨੂੰ ਸ਼ਰਟ ਆਊਗੀ, ਠੀਕ ਹੈ ਜੀ। ਦੋਨਾਂ ਭੈਣਾਂ ਨੂੰ ਇੱਕੋ ਜਿਹੇ ਸੂਟ ਭੇਜਾਂਗੇ ਅਸੀਂ, ਭੋਰਾ ਵੀ ਫਰਕ ਨਹੀਂ ਕੀਤਾ ਦੋਨਾਂ ਨਾਲ। ਤੇ ਬਹੁਤ ਪਿਆਰੇ ਜਿਹੇ ਰਾਮਟੈਕਸ ਦੇ ਸੂਟ ਤੁਹਾਨੂੰ ਜਾ ਰਹੇ ਨੇ। ਤੇ ਪਹਿਲਾਂ ਤੁਸੀਂ ਇੱਕ ਕੰਮ ਜ਼ਰੂਰ ਕਰਨਾ ਹੈ ਕਿ ਸਾਨੂੰ ਆਪਣੀ ਆਈਡੀ ਦਾ ਸਕਰੀਨਸ਼ਾਟ ਲੈ ਕੇ ਜ਼ਰੂਰ ਭੇਜ ਦੇਣਾ ਜਲਦੀ ਤੋਂ ਜਲਦੀ, ਤੇ ਫਿਰ ਐਡਰੈਸ ਭੇਜ ਦਿਓ, ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ ਤੇ ਅੱਜ ਦੇ ਬੈਸਟ ਕਮੈਂਟਰ। ਫਿਰ ਮਿਲਦੇ ਹਾਂ ਹੋਰ ਵਧੀਆ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ।